ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ ਜਿਹੜੀ ਆ ਭੂੰਡ ਆਸ਼ਕ ਹੁੰਦੇ ਆ ਇਹਨਾਂ ਬਾਰੇ, ਕਿਉਂਕਿ ਸਾਰੀਆਂ ਕੁੜੀਆਂ ਨੂੰ ਆਪਾਂ ਇੱਕੋ ਤਰ੍ਹਾਂ ਨਹੀਂ ਵੇਖ ਸਕਦੇ। ਕੁਝ ਕੁੜੀਆਂ ਹੁੰਦੀਆਂ ਜੋ ਕਿ ਗਲਤ ਹੁੰਦੀਆਂ, ਪਰ ਆਪਾਂ ਸਾਰੀਆਂ ਕੁੜੀਆਂ ਨੂੰ ਸਾਰੀਆਂ ਕੁੜੀਆਂ ਦੇ ਨਾਲ ਗਲਤ ਨਹੀਂ ਕਹਿ ਸਕਦੇ। ਜਿਹੜੇ ਭੂੰਡ ਆਸ਼ਕ ਹੁੰਦੇ ਆ, ਇਹ ਕੁੜੀਆਂ ਨੂੰ ਛੇੜਦੇ ਆ, ਤੰਗ ਪਰੇਸ਼ਾਨ ਕਰਦੇ ਆ। ਜਿੱਥੇ ਕੁੜੀਆਂ ਆਈਲੈਟਸ, ਪੀਟੀਈ ਜਾਂ ਲਿਖਣ ਜਾਂਦੀਆਂ, ਉੱਥੇ ਗੇੜੀਆਂ ਮਾਰਦੇ ਆ, ਹਨਾ, ਉੱਥੇ ਫੁਕਰਾਪੁਣਾ ਕਰਦੇ ਆ, ਬਹੁਤ ਕੁਝ ਕਰਦੇ ਆ। ਪਰ ਅੱਜ ਇੱਕ ਤੁਹਾਡੇ ਸਾਹਮਣੇ ਕੁੜੀ ਦੀ ਮਿਸਾਲ ਲੈ ਕੇ ਆਏ ਆ। ਕੁੜੀ ਨੇ ਇੱਕ ਅਜਿਹਾ ਕਾਰਨਾਮਾ ਕੀਤਾ ਜਿਹਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਤੇ ਆਪਣੀਆਂ ਕੁੜੀਆਂ ਤੇ ਵੀ ਮਾਣ ਮਹਿਸੂਸ ਕਰੋਗੇ ਤੇ ਆਪਣੀਆਂ ਕੁੜੀਆਂ ਨੂੰ ਖੁੱਲ੍ਹ ਦਿਓਗੇ ਤੁਸੀਂ ਵੀ ਕਿ ਹਾਂ ਹਾਂ ਪੁੱਤ, ਤੁਸੀਂ ਵੀ ਇਦਾਂ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਲੜਕਾ ਛੇੜੇ, ਕੋਈ ਭੂੰਡ ਆਸ਼ਕ ਤੁਹਾਨੂੰ ਤੰਗ ਕਰੇ, ਤਾਂ ਉਹਨੂੰ ਬਣਦੀ ਸਜ਼ਾ ਦੇਣੀ ਚਾਹੀਦੀ ਹੈ। ਅੱਗੇ ਤੁਹਾਨੂੰ ਇੱਕ ਵੀਡੀਓ ਕਲਿੱਪ ਐਡ ਕਰਾਂਗੇ, ਤੁਸੀਂ ਵੀਡੀਓ ਜ਼ਰੂਰ ਦੇਖਣੀ ਹੈ। ਉਹ ਵੀਡੀਓ ਹਰ ਕਿਸੇ ਨੇ ਦੇਖਣੀ ਹੈ, ਕਿਉਂਕਿ ਇੱਕ ਆਪਣੀ ਭੈਣ ਨੇ, ਕੁੜੀ ਨੇ ਇੱਕ ਭੂੰਡ ਆਸ਼ਕ ਨੂੰ ਅਜਿਹੀ ਸਜ਼ਾ ਦਿੱਤੀ ਹੈ ਜਿਹਨੂੰ ਦੇਖ ਕੇ ਸਾਰੀਆਂ ਕੁੜੀਆਂ ਦਾ ਸਿਰ ਉੱਚਾ ਹੋ ਜਾਊਗਾ। ਤੇ ਕੋਈ ਵੀ ਭੂੰਡ ਆਸ਼ਕ ਆ ਜਿਹੜੇ ਗੇੜੀਆਂ ਮਾਰਦੇ ਆ, ਉਹ ਕੁੜੀ ਨੂੰ ਕਦੇ ਵੀ ਛੇੜਨ ਦੀ ਹਿੰਮਤ ਨਹੀਂ ਕਰਨਗੇ। ਵੀਡੀਓ ਕਲਿੱਪ ਵੀਡੀਓ ਦੇ ਐਂਡ ਉੱਤੇ ਅਸੀਂ ਲਾਵਾਂਗੇ, ਵੀਡੀਓ ਨੂੰ ਤੁਸੀਂ ਸਾਰੀ ਦੇਖਿਓ। ਤੇ ਹੁਣ ਆਪਾਂ ਗੱਲਬਾਤ ਕਰਦੇ ਆ ਜਿਹੜੇ ਇਹ ਭੂੰਡ ਆਸ਼ਕ ਹੁੰਦੇ ਆ, ਇਹ ਕਰਦੇ ਕੀ ਹੈ। ਜਦੋਂ ਕਿ ਆਪਾਂ ਨੂੰ ਪਤਾ ਕਿ ਕੁਛ ਕੁ ਕੁੜੀਆਂ, 100 ਦੇ ਵਿੱਚੋਂ 3-4% ਕੁੜੀਆਂ ਨੂੰ ਵੀ ਆਪਾਂ ਮੰਨਦੇ ਆ, ਚੱਲ ਕੁੜੀਆਂ ਵੀ ਖਰਾਬ ਹੁੰਦੀਆਂ ਜਿਹੜੀਆਂ ਕਿ ਪੜ੍ਹਨ ਦੇ ਬਹਾਨੇ ਜਾਂਦੀਆਂ, ਪਰ ਉੱਥੇ ਬਹੁਤ ਗਲਤ ਕੰਮ ਕਰਦੀਆਂ, ਜਿਹਨੂੰ ਆਪਾਂ ਕਹਿ ਲਓ ਮੁੰਡਿਆਂ ਨੂੰ ਗਲਤ ਇਸ਼ਾਰੇ ਕਰਕੇ ਆਪਣੇ ਮਗਰ ਲਾਉਣਾ। ਤੇ ਮੁੰਡੇ ਤਾਂ ਤੁਹਾਨੂੰ ਪਤਾ ਭੂੰਡ ਆਸ਼ਕ ਹੁੰਦੇ ਹੀ ਇਦਾਂ ਦੇ ਆ, ਹਨਾ, ਗੇੜੀਆਂ ਲਾਉਂਦੇ ਆ ਮੋਟਰਸਾਈਕਲਾਂ ਤੇ, ਬੁਲਟਾਂ ਤੇ, ਕਦੇ ਜੀਪਾਂ ਤੇ, ਕਾਰਾਂ ਤੇ, ਹਨਾ, ਕੁੜੀਆਂ ਦੇ ਮਗਰ ਤੁਰੇ ਫਿਰਦੇ ਆ। ਤੇ ਕੁੜੀਆਂ ਵੀ ਇਸ਼ਾਰੇ ਕਰ ਕਰਕੇ ਉਹਨਾਂ ਨੂੰ ਆਪਣੇ ਮਗਰ ਲਾਉਂਦੀਆਂ ਰਹਿੰਦੀਆਂ। ਤੇ ਤੁਹਾਨੂੰ ਵੀ ਪਤਾ ਜਿਹੜੇ ਮੁੰਡੇ ਆ, ਹਨਾ, ਕੁੜੀਆਂ ਗਲਤ ਇਸ਼ਾਰੇ ਕਰਦੀਆਂ ਤਾਂ ਹੀ ਮੁੰਡੇ ਉਹਨਾਂ ਦੇ ਮਗਰ ਜਾਂਦੇ ਆ ਤੇ ਤੇਲ ਫੂਕ ਕੇ ਆਥਣ ਨੂੰ 500, 700, 1000 ਦਾ ਆਪਣੇ ਘਰੇ ਆਉਂਦੇ ਆ। ਕੁਛ ਕੁ ਕੁੜੀਆਂ ਨੂੰ ਆਪਾਂ ਗਲਤ ਕਹਿੰਦੇ ਆ, ਆਪਾਂ ਸਾਰੀਆਂ ਕੁੜੀਆਂ ਨੂੰ ਗਲਤ ਨਹੀਂ ਕਹਿੰਦੇ, ਆਪਾਂ ਸਾਰੇ ਮੁੰਡਿਆਂ ਨੂੰ ਗਲਤ ਨਹੀਂ ਕਹਿੰਦੇ। ਮੁੰਡੇ ਵੀ ਬਹੁਤ ਸਿਆਣੇ ਹੁੰਦੇ ਆ ਨਾ, ਕਈ ਮੁੰਡੇ ਬਹੁਤ ਹੁਸ਼ਿਆਰ ਹੁੰਦੇ ਆ, ਪੜ੍ਹਾਈ 'ਚ ਵੀ ਹੁਸ਼ਿਆਰ ਹੁੰਦੇ ਆ, ਆਈਲੈਟਸ ਕਰਦੇ ਆ, ਆਪਣੇ ਬਾਹਰ ਜਾਂਦੇ ਆ, ਕੁੜੀਆਂ ਆਈਲੈਟਸ ਕਰਦੇ ਆ, ਬਾਹਰ ਜਾਂਦੇ ਆ। ਕਹਿ ਦਿੰਦੇ ਆ ਨਾ ਵੀ ਕੁੜੀਆਂ ਜ਼ਿਆਦਾ ਆਈਲੈਟਸ ਕਰਦੀਆਂ ਹਨਾ, ਤੇ ਕੁੜੀਆਂ ਵੱਧ ਬੈਂਡ ਲੈਂਦੀਆਂ, ਤੇ ਮੁੰਡੇ ਆ ਜਿਹੜੇ ਉਹ ਤਾਂ ਬੈਂਡਾਂ ਵਾਲੀ ਕੁੜੀ ਭਾਲਦੇ ਆ ਤੇ ਆਪ ਤੋਂ ਆਈਲੈਟਸ ਹੁੰਦੀ ਨਹੀਂ ਤੇ ਆਪ ਉੱਥੇ ਆਸ਼ਕੀਆਂ ਕਰੀ ਜਾਂਦੇ ਆ, ਗੇੜੀਆਂ ਲਾਉਂਦੇ ਰਹਿੰਦੇ ਆ ਤੇ ਬਾਅਦ ਵਿੱਚ ਬੈਂਡ ਵਾਲੀ ਕੁੜੀ ਨਾਲ ਰਿਸ਼ਤਾ ਕਰਦੇ ਤੇ ਬਾਅਦ ਵਿੱਚ ਕਹਿੰਦੇ ਆ ਕੁੜੀ ਬਾਹਰ ਜਾ ਕੇ ਧੋਖਾ ਦੇ ਗਈ, ਜੇ ਉਹ ਕਰ ਗਈ, ਉਹ ਕਰ ਗਈ, ਛੱਡ ਗਈ, ਹਨਾ, 100 ਗੱਲਾਂ ਹੁੰਦੀਆਂ। ਚੱਲ ਉਹ ਗੱਲਾਂ ਵਿੱਚ ਆਪਾਂ ਪੈਣਾ ਨਹੀਂ ਚਾਹੁੰਦੇ, ਜਿਹੜੀ ਆਪਣੀ ਮੇਨ ਗੱਲ ਆ, ਆਪਾਂ ਉਸ ਉੱਤੇ ਆਉਣੇ ਆ। ਤੇ ਸਾਰੇ ਮੁੰਡੇ ਇਦਾਂ ਦੇ ਨਹੀਂ ਹੁੰਦੇ, ਕੁਛ ਕੁ ਮੁੰਡੇ ਇਦਾਂ ਦੇ ਹੁੰਦੇ ਆ ਜਿਹੜੇ ਕਿ ਗਲਤ ਕਰਦੇ ਆ, ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ, ਹਨਾ, ਕੁੜੀਆਂ ਦੇ ਅੱਗੇ ਪਿੱਛੇ ਜਾਂਦੇ ਆ, ਗੇੜੀਆਂ ਮਾਰਦੇ ਆ। ਇਦਾਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਤੇ ਤੁਹਾਨੂੰ ਜਿਹੜੀ ਗੱਲ ਦੱਸਦੇ ਆ, ਇਹ ਘਟਨਾ ਹੈ ਕਿਸੇ ਸ਼ਹਿਰ ਦੀ, ਜਿੱਥੇ ਕਿ ਇੱਕ ਕੁੜੀ ਨੂੰ ਆਪਣੀ ਭੈਣ ਆ, ਭੈਣ ਨੂੰ ਭੂੰਡ ਆਸ਼ਕਾਂ ਵੱਲੋਂ ਤੰਗ ਕੀਤਾ ਜਾਂਦਾ ਸੀ। ਤਾਂ ਅੱਕੀ ਵੀ ਕੁੜੀ ਨੇ ਫੜ ਕੇ ਮੁੰਡੇ ਨੂੰ ਚਪੇੜੇ ਲਾਏ, ਉਹਦੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਉਸ ਤੋਂ ਬਾਅਦ ਆਪਦੇ ਘਰਦਿਆਂ ਨੂੰ ਦੱਸਿਆ, ਘਰਦਿਆਂ ਨੇ ਵੀ ਉਹਦੀ ਕੁੱਟਮਾਰ ਕੀਤੀ, ਬਾਂਹ ਤੋੜਤੀ, ਬਾਂਹ ਦੇ ਉੱਤੇ ਪਲਾਸਟਰ ਲੱਗਿਆ। ਉਸ ਤੋਂ ਬਾਅਦ ਬਾਂਹ ਦੇ ਉਸ ਮੁੰਡੇ ਤੇ ਰੱਖੜੀ ਬੰਨੀ। ਤੇ ਵੇਖੋ, ਹੋਰ ਦੇਖੋ, ਨਾਲ ਦੀ ਨਾਲ ਉਹ ਸਾਰੇ ਕਾਰਨਾਮੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕੀਤੀ ਗਈ। ਇਸ ਤੋਂ ਬਾਅਦ ਤੁਹਾਨੂੰ ਉਹ ਵੀਡੀਓ ਕਲਿੱਪ ਵੀ ਦਿਖਾਵਾਂਗੇ, ਤੁਸੀਂ ਵੀਡੀਓ ਕਲਿੱਪ ਜ਼ਰੂਰ ਦੇਖੋ। ਬਹੁਤ ਚੰਗਾ ਕੰਮ ਕੀਤਾ, ਕਿਉਂਕਿ ਕੁੜੀਆਂ ਨੂੰ ਟਿੱਚ ਜਾਂਦੇ ਸੀ ਮੁੰਡੇ, ਕਿਉਂਕਿ ਮੁੰਡਿਆਂ ਨੂੰ ਇਦਾਂ ਹੁੰਦਾ ਸੀ ਅਸੀਂ ਇਸ਼ਾਰਾ ਕਰਾਂਗੇ, ਛੇੜਾਂਗੇ, ਕੁੜੀ ਨੇ ਸਾਨੂੰ ਕੀ ਆਖਣਾ, ਕੁਛ ਨਹੀਂ ਕਹਿਣਾ, ਅਸੀਂ ਕੋਲ ਦੀ ਟੱਪ ਜਾਂਗੇ, ਜੇ ਉਹ ਲੱਲਾ ਭੱਬਾ ਕਰਦੇ ਸੀਗੇ ਮੁੰਡੇ, ਹਨਾ। ਪਰ ਇਹ ਜਿਹੜੀ ਕੁੜੀ ਨੇ ਕੀਤਾ, ਇਹ ਬਹੁਤ ਵਧੀਆ ਕੀਤਾ। ਕੁੜੀ ਨੇ ਰੱਖੜੀ ਬੰਨੀ ਆ, ਕਟਾਪਾ ਚਾੜਿਆ, ਆਪਦੇ ਘਰੇ ਦੱਸਿਆ ਤੇ ਵੀਡੀਓ ਵਾਇਰਲ ਕੀਤੀ ਹੈ। ਤੇ ਸਾਡੀ ਦੂਜੀਆਂ ਭੈਣਾਂ ਨੂੰ, ਕੁੜੀਆਂ ਨੂੰ ਬੇਨਤੀ ਹੈ ਕਿ ਜੇ ਤੁਹਾਨੂੰ ਵੀ ਕੋਈ ਮੁੰਡਾ ਤੰਗ ਪਰੇਸ਼ਾਨ ਕਰਦਾ, ਤੁਹਾਡੇ ਮਗਰ ਗੇੜੀਆਂ ਲਾਉਂਦਾ, ਆਸ਼ਕੀ ਹਨਾ ਕਰਨ ਆਉਂਦਾ ਹਨਾ, ਤੇ ਜਾਂ ਤੁਹਾਨੂੰ ਮੈਸੇਜ ਕਰਦਾ, ਕੁਝ ਵੀ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਨਾ, ਤੇ ਆਪਣੇ ਘਰਦਿਆਂ ਨਾਲ ਗੱਲ ਸਾਂਝੀ ਜ਼ਰੂਰ ਕਰੋ। ਇਹਦੇ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ ਹੁੰਦੀ। ਸਾਡੀਆਂ ਸਾਰੀਆਂ ਭੈਣਾਂ ਨੂੰ ਬੇਨਤੀ ਆ, ਆਪਣੇ ਘਰੇ ਗੱਲ ਜ਼ਰੂਰ ਸ਼ੇਅਰ ਕਰਿਆ ਕਰੋ, ਡਿਪਰੈਸ਼ਨ ਦੇ ਵਿੱਚ ਨਾ ਜਾਇਆ ਕਰੋ। ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ, ਆਪਣੇ ਘਰਦਿਆਂ ਨੂੰ ਦੱਸੋ, ਕਿਉਂਕਿ ਘਰ ਦੇ ਫਿਰ ਆਪਣੀ ਸਪੋਰਟ ਦੇ ਵਿੱਚ ਆਉਂਦੇ ਆ ਤੇ ਆਪਣੇ ਸਾਰੇ ਹੱਲ ਹੁੰਦੇ ਆ। ਜੇ ਆਪਾਂ ਘਰੇ ਨਹੀਂ ਦੱਸਦੇ ਤਾਂ ਉਹ ਮੁੰਡੇ ਇਦਾਂ ਹੀ ਤੰਗ ਪਰੇਸ਼ਾਨ ਕਰਦੇ ਰਹਿੰਦੇ ਆ, ਤੇ ਇਸ ਦੇ ਨਾਲ ਹੋਰ ਵੀ ਕੁੜੀਆਂ ਦੇ ਉੱਤੇ ਬਹੁਤ ਗਲਤ ਇਫੈਕਟ ਪੈਂਦਾ। ਜਦੋਂ ਕੁੜੀਆਂ ਦੇ ਨਾਲ ਛੇੜਛਾੜ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਤਾਂ ਪਿੰਡਾਂ ਦੇ ਵਿੱਚ ਆਪਣੇ ਪਰਿਵਾਰ ਆ ਜਿਹੜੇ ਹਨਾ, ਉਹ ਕੁੜੀਆਂ ਨੂੰ ਪੜ੍ਹਨੋਂ ਹਟਾ ਲੈਂਦੇ ਆ, ਪੜ੍ਹਨ ਨਹੀਂ ਲਾਉਂਦੇ, ਕੁੜੀਆਂ ਦਾ ਕੈਰੀਅਰ ਖਤਮ ਹੋ ਜਾਂਦਾ। ਇਸੇ ਕਰਕੇ ਸਾਡੀ ਬੇਨਤੀ ਹੈ ਭਾਈ, ਜੇ ਕੁੜੀ ਨੂੰ ਕੋਈ ਵੀ ਮੁੰਡਾ ਤੰਗ ਪਰੇਸ਼ਾਨ ਕਰਦਾ, ਆਪਦੇ ਘਰੇ ਗੱਲਬਾਤ ਦੱਸਿਆ ਕਰੋ, ਆਪਦੇ ਘਰਦਿਆਂ ਨਾਲ ਗੱਲ ਸਾਂਝੀ ਕਰਿਆ ਕਰੋ। ਜਿਵੇਂ ਕਿ ਇਹ ਵੀਡੀਓ ਵਿੱਚ ਤੁਸੀਂ ਗਾਂਹ ਵੇਖੋਗੇ, ਅਸੀਂ ਵੀਡੀਓ ਲਾਈ ਹੈ, ਉਸ ਕੁੜੀ ਨੇ ਆਪਦੇ ਘਰੇ ਦੱਸਿਆ, ਕੁੱਟਮਾਰ ਕੀਤੀ ਗਈ ਮੁੰਡੇ ਦੇ ਨਾਲ, ਉਹਦੇ ਰੱਖੜੀ ਬੰਨੀ ਗਈ ਤੇ ਭੈਣ ਮੁੰਡੇ ਨੇ ਕੁੜੀ ਨੂੰ ਆਪਦੀ ਭੈਣ ਬਣਾਇਆ ਤੇ ਮਾਫੀ ਮੰਗੀ। ਸੋ ਵੀਡੀਓ ਨੂੰ ਦੇਖੋ ਐਂਡ ਤੱਕ, ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰਿਓ। ਧੰਨਵਾਦ ਜੀ, ਸ਼ੁਕਰੀਆ ਜੀ।
ਕੁੜੀਆਂ ਨੂੰ ਛੇੜਨ ਵਾਲੇ ਜ਼ਰੂਰ ਵੇਖਣ ਇਹ ਵੀਡੀਓ। ਇਹ ਮੁੰਡਾ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀ। ਅੱਕੀ ਹੋਈ ਕੁੜੀ ਨੇ ਦੱਸਤਾ ਘਰਦਿਆਂ ਨੂੰ। ਇਸ ਆਸ਼ਕ ਨੂੰ ਤਾੜ ਲਿਆ ਕਮਰੇ ਦੇ ਵਿੱਚ। ਪਹਿਲਾਂ ਕੁੜੀ ਨੇ ਬੰਨੀ ਰੱਖੜੀ ਤੇ ਮੁੰਡੇ ਦੇ ਮੂੰਹੋਂ ਕੁਹਾਇਆ ਭੈਣ, ਫਿਰ ਚਪੇੜਾਂ ਦੀ ਕੀਤੀ ਇਸ ਆਸ਼ਕ ਤੇ ਬਰਸਾਤ। ਕੁੜੀ ਦੇ ਪਰਿਵਾਰ ਨੇ ਵੀਡੀਓ ਬਣਾ ਕਰਤੀ ਸੋਸ਼ਲ ਮੀਡੀਆ ਤੇ ਦੋਸਤੋ ਵਾਇਰਲ।
ਕੁੜੀ ਵਾਲਿਆਂ ਨੇ ਮੁੰਡੇ ਨਾਲ ਸਹੀ ਕਰਿਆ ਜਾਂ ਗਲਤ ਕਰਿਆ? ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਜ਼ਰੂਰ ਪੇਸ਼ ਕਰੋ।